ਬਹੁਤ ਹੀ ਪਵਿੱਤਰ ਤਿਉਹਾਰ ਜਿਹੜਾ ਜੀ ਨਾਭਾ ਸ਼ਹਿਰ ਦੇ ਵਿੱਚ ਰਵਾਇਤੀ ਮਨਾਇਆ ਜਾਂਦਾ, ਹਰੇਕ ਸਾਲ ਸਾਲਾਨਾ ਸਮਾਗਮ ਹੁੰਦਾ ਜੀ। ਇਹਦੇ ਵਿੱਚ ਨਾਭਾ ਦੀ ਸਮੂਹ ਸੰਗਤ, ਅਲੱਗ-ਅਲੱਗ ਸੰਸਥਾਵਾਂ ਜਿਹੜੀਆਂ ਨੇ, ਉਹ ਰਲ ਮਿਲ ਕੇ ਜਿਹੜਾ ਜੀ ਬਾਮਣ ਦੁਆਦਸੀ ਦਾ ਤਿਉਹਾਰ ਮਨਾਉਂਦੇ ਨੇ। ਸੋ ਮੇਰੇ ਵੱਲੋਂ ਸਮੂਹ ਨਾਭਾ ਸੰਗਤ ਨੂੰ, ਵਿਧਾਨ ਸਭਾ ਨਾਭਾ, ਪੰਜਾਬ, ਭਾਰਤ, ਦੁਨੀਆ ਭਰ ਦੇ ਵਿੱਚ ਜਿਹੜੇ ਮਹਾਰਾਜ ਨੂੰ ਪਿਆਰ ਕਰਦੇ ਨੇ, ਸਭ ਨੂੰ ਬਾਮਨ ਦੁਆਦਸੀ ਦੀਆਂ ਬਹੁਤ ਬਹੁਤ ਕੋਟ ਕੋਟ ਮੁਬਾਰਕਬਾਦ।
ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਹਰ ਸਾਲ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾਂਦਾ ਹੈ।
ਅੱਜ ਨਾਭਾ ਸ਼ਹਿਰ ਦੇ ਵਿੱਚ ਬਾਵਨ ਅਵਤਾਰ ਦੀ ਜਿਹੜੀ
ਅਸੀਂ ਪ੍ਰਬੰਧਕ ਕਮੇਟੀ ਦੇ ਮੈਂਬਰ ਉਹ ਸਾਰੀਆਂ ਰਲ ਮਿਲ
ਕੀਤੀ ਜਾ ਰਹੀ ਹੈ, ਲੋਕ ਨਾਲ ਜਨਮ ਬੜੇ ਖੁਸ਼ੀ ਨਾਲ ਮਨਾਉਂਦੇ ਨੇ। ਸਾਡਾ ਸ਼ਹਿਰ ਸਾਰਾ ਅੱਜ ਲਾਈਟਾਂ ਨਾਲ ਜਗਮਗ ਜਗਮਗ ਕਰਦਾ ਹੈ। ਇਹ ਤਿਉਹਾਰ ਹਰ ਸਾਲ ਆਉਂਦਾ ਹੈ ਤੇ ਸਾਡੇ ਨਾਭੇ ਦੇ ਲੋਕ ਬੜੇ ਉਤਸ਼ਾਹ ਨਾਲ ਮਨਾਉਂਦੇ ਨੇ। ਇਹ ਬਾਵਨ ਅਵਤਾਰ ਜੀ ਹੋਏ ਨੇ, ਇਹਨਾਂ ਦਾ ਜਿਹੜਾ ਜਨਮ ਹੋਇਆ ਸਤਯੁਗ 'ਚ ਹੋਇਆ। ਇਹਨਾਂ ਨੇ ਆਪਣੀ ਉਮਰ ਦੇ ਵਿੱਚ ਇੱਕ ਯੁੱਗ ਨੂੰ ਵੀ ਪਲਟਤਾ। ਇਹ ਸਤਯੁਗ ਵਿੱਚ ਆਏ ਸੀ ਜਾਂ ਦੁਆਪਰ ਆਉਣਾ ਸੀ, ਦੁਆਪਰ ਪਿੱਛੇ ਕਰਕੇ ਤ੍ਰੇਤਾ ਯੁੱਗ ਪਹਿਲਾਂ ਲਿਆਂਦਾ, ਦੁਆਪਰ ਬਾਅਦ ਚ ਆਇਆ। ਇਹਨਾਂ ਨੇ ਆਪਣੀ ਸ਼ਕਤੀ ਨਾਲ ਢਾਈ ਕਦਮ ਦੇ ਵਿੱਚ ਸਾਡੇ ਦੇਸ਼ ਦੀ ਸਾਰੀ ਧਰਤੀ ਹੈ ਜਿਹੜੀ ਉਹ ਮਿਟ ਕੇ ਰੱਖਤੀ ਸੀ।
ਆਪਣੀ ਅਕਾਲੀ ਦਲ ਦੇ ਵਰਕਰ ਹੋਣ ਦੇ ਨਾਤੇ ਸਮੁੱਚੇ ਇਹਨਾਂ ਪ੍ਰਬੰਧਕਾਂ ਨੂੰ ਵਧਾਈ ਦੇਣੀ ਚਾਹੁੰਦਾ ਤੇ ਇਹ ਸਾਡੇ ਸ਼ਹਿਰ ਦੀ ਬਹੁਤ ਵੱਡੇ ਮਾਣ ਵਾਲੀ ਗੱਲ ਹੈ ਕਿ ਸਾਡੇ ਸ਼ਹਿਰ ਵਿੱਚ ਇਹ ਸ਼ੋਭਾ ਯਾਤਰਾ ਜਿਹੜੀ ਬਾਵਨ ਦਿਵਸੀ ਜਿਹੜੀ ਹੈ ਬਹੁਤ ਧੂਮਧਾਮ ਨਾਲ ਮਨਾਈ ਜਾਂਦੀ ਹੈ। ਉਹ ਸਾਰੇ ਪ੍ਰਬੰਧਕ ਬਹੁਤ ਆਪਣਾ ਜੀ ਲਾ ਕੇ ਇਸ ਕੰਮ ਕਰਦੇ ਆ ਤੇ ਸਾਰੇ ਸ਼ਹਿਰ ਦੇ ਲੋਕ ਜਿਹੜੇ ਆ ਦਰਸ਼ਨ ਕਰਦੇ ਆ ਪ੍ਰਭੂ ਦੀਆਂ ਜਿਹੜੀਆਂ ਨਾਮ ਦੀਆਂ ਝਾਕੀਆਂ ਨੇ, ਕਿਉਂਕਿ ਵਿਸ਼ਨੂੰ ਅਵਤਾਰ ਸੀਗੇ ਬਾਵਨ ਦਾ ਦਸੀ ਜੀ ਉਹਨਾਂ ਦੀ ਮਨਾਈ ਜਾਂਦੀ ਹੈ। ਸੋ ਅਸੀਂ ਸਾਰੇ ਉਹਨਾਂ ਦਾ ਸਵਾਗਤ ਕਰਨ ਦੇ ਲਈ ਸਾਰੇ ਸ਼ਹਿਰ ਵਾਸੀ ਤਤਪਰ ਰਹਿੰਦੇ ਹਾਂ। ਸੋ ਬਹੁਤ ਬਹੁਤ ਵਧਾਈ।
ਜੀ ਅੱਜ ਨਾਭੇ ਦਾ ਮਾਨ ਆਨ ਬਾਨ ਸ਼ਾਨ ਦਾ ਇੱਕ ਬਹੁਤ ਵੱਡਾ ਦਿਹਾੜਾ ਹੈ ਅੱਜ। ਜਿੰਨਾ ਕਿ ਮੈਨੂੰ ਪਤਾ ਹੈ ਕਿ ਪੰਜਾਬ ਦੇ ਵਿੱਚ ਜੇ ਸ਼ੋਭਾ ਯਾਤਰਾ ਸਿਰਫ ਤਿੰਨ ਨਿਕਲਦੀਆਂ ਨੇ, ਜਿਸ ਦੇ ਵਿੱਚ ਨਾਭਾ ਮੋਢੀ ਹੈ, ਤੇ ਮੈਂ ਨਾਭਾ ਨਿਵਾਸੀ ਨੂੰ ਅਪੀਲ ਕਰਦਾ ਕਿ ਉਹ ਲਾਈਵ ਦੇਖ ਹੀ ਰਹੇ ਨੇ ਕਿ ਆਪਣੇ ਘਰਾਂ ਤੋਂ ਬਾਹਰ ਨਿਕਲ ਤੇ ਸ਼ੋਭਾ ਯਾਤਰਾ ਦੇ ਵਿੱਚ ਸ਼ਾਮਲ ਹੋਣ ਤੇ ਨਾਭੇ ਹੋਣ ਦਾ ਮਾਣ ਸਤਿਕਾਰ ਕਰਨ। ਜੈ ਸ਼੍ਰੀ ਰਾਮ।
ਨਾਭਾ ਉਤਸਵ ਸਮਿਤੀ ਨਾਭਾ ਵੱਲੋਂ ਲਗਾਤਾਰ ਉੱਨੀ ਸਾਲਾਂ ਤੋਂ ਸ਼੍ਰੀ ਬਾਵਨ ਭਗਵਾਨ ਜੀ ਦਾ ਤਿਉਹਾਰ ਬੜੀ ਧੂਮਧਾਮ ਨਾਲ, ਉਤਸ਼ਾਹ ਨਾਲ ਤੇ ਸ਼ਰਧਾ ਨਾਲ ਮਨਾਇਆ ਜਾ ਰਿਹਾ, ਜਿਸ ਦੇ ਵਿੱਚ ਸ਼ਹਿਰ ਦੀਆਂ ਵੱਖ-ਵੱਖ ਸੱਤਰ ਪਝੱਤਰ ਸੰਸਥਾਵਾਂ ਹਰ ਸਾਲ ਭਾਗ ਲੈਂਦੀਆਂ ਨੇ। ਸੰਸਥਾਵਾਂ ਤੋਂ ਬਿਨਾਂ ਪੂਰਾ ਸ਼ਹਿਰ, ਸ਼ਹਿਰ ਦੀ ਨਗਰ ਕੌਂਸਲ, ਐਮਸੀ ਸਾਹਿਬਾਨ ਤੇ ਪੂਰੇ ਸੰਤ ਸਮਾਜ ਇਸ ਦੇ ਵਿੱਚ ਆਪਣਾ ਵੱਧ ਚੜ੍ਹ ਕੇ ਹਿੱਸਾ ਲੈਂਦੇ ਨੇ। ਸ਼ਹਿਰ ਅੱਜ ਪੂਰਾ ਦੁਲਹਨ ਵਾਂਗ ਸਜਿਆ ਹੋਇਆ ਹੈ।
ਅੱਜ ਜਿਹੜੀ ਬਾਵਨ ਦੁਆਦਸੀ ਨੂੰ ਲੈ ਕੇ ਜਿਹੜੀ ਸ਼ੋਭਾ ਯਾਤਰਾ ਹੋਣੀ ਹੈ, ਉਹਦੇ ਸੰਬੰਧ 'ਚ ਰੂਟ ਬਣਾਏ ਗਏ, ਪ੍ਰੋਪਰ ਪ੍ਰਬੰਧ ਜਿਹੜੇ ਆ ਪੁਲਿਸ ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ ਨੇ।
प्रॉपर्टी बेचने और खरीदने के लिए संपर्क करें फेयर डील प्रॉपर्टीज।